ਬ੍ਰਦਰ ਨਾ ਬਹੁਤ ਦਿਨਾਂ ਬਾਅਦ ਘਰ ਆਇਆ ਵਿਚਾਰਾ, ਉਹ ਕਹਿੰਦਾ ਮੈਂ ਖਾਣੇ ਆ ਪਰੌਂਠੇ। ਤੇ ਮਾਤਾ ਹੋਣੀ ਵੀ ਹੈ ਨਾ ਬੈਠੇ ਹੋਏ ਆ ਤੇ ਸਾਰੇ ਉੱਪਰ। ਇਸ ਕਰਕੇ ਮੈਂ ਉੱਪਰ ਕੱਪੜੇ ਕੁੱਪੜੇ ਧੋਣੇ ਵਾਲੇ ਪਏ ਆ, ਹਲੇ ਮਸ਼ੀਨ ਲਾਉਣੀ ਸੀ। ਮੈਂ ਕਿਹਾ ਚੱਲ ਅੰਦਰੇ ਕੱਪੜੇ ਸੁੱਕਣੇ ਸਿੱਟ ਦਿੰਦੇ ਹਾਂ, ਕਿਉਂਕਿ ਜਿਹੜੇ ਕੱਪੜੇ ਬ੍ਰਦਰ ਲੈ ਕੇ ਆਇਆ ਨਾ ਬਾਹਰੋਂ ਕੁਛ, ਉਹ ਕੱਲ੍ਹ ਨਾ ਰਾਸ਼ਨ ਪਾਣੀ ਵੰਡਵਾਉਣ ਵੀ ਗਿਆ ਸੀਗਾ। ਉਹ ਕੱਪੜਿਆਂ ਦੇ ਵਿੱਚੋਂ ਮੀਂਹ ਤੇ ਸਮੈਲ ਦਾ ਸਾਰਾ ਮਤਲਬ ਅਸਰ ਹੋਇਆ ਹੋਇਆ। ਮੈਂ ਕਿਹਾ ਚੱਲ ਵੀ ਮੈਂ ਧੋ ਕੇ ਉੱਪਰੇ ਸੁੱਕਣੇ ਪਾ ਦੂੰ, ਪਹਿਲਾਂ ਆਪਾਂ ਰੋਟੀ ਰੂਟੀ ਬਣਾ ਲਈਏ ਹੈ ਨਾ ਦੁਪਹਿਰ ਦੀ। ਤੇ ਉਹ ਲੇਟ ਹੀ ਉੱਠਿਆ ਹੈ ਨਾ। ਤੇ ਬਾਕੀ ਜੀ ਅੱਜ ਦਾ ਜਿਹੜਾ ਮੇਰਾ ਲਾਈਵ ਆ, ਇਹ ਲਾਈਵ ਮੇਰਾ ਬਹੁਤ ਹੀ ਵਧੀਆ ਹੋਣੇ ਵਾਲਾ ਤੇ ਲਾਈਵ ਮੇਰਾ ਵੱਡਾ ਹੋਣੇ ਵਾਲਾ ਗਾ। ਤੇ ਜਿਹੜੇ ਮੇਰੇ ਵੀਰ ਭਰਾ ਮੈਨੂੰ ਵਧੀਆ ਵਧੀਆ ਮੈਸੇਜ ਕਰਦੇ, ਮੈਂ ਉਹਨਾਂ ਦੇ ਮੈਸੇਜ ਦਾ ਜ਼ਰੂਰ ਜਵਾਬ ਦਊਂਗੀ। ਸੋ ਬਾਕੀ ਜੀ ਬਣੇ ਰਹੋ ਲਾਈਵ ਦੇ ਨਾਲ। ਸਾਰੇ ਸਾਰੇ ਆਪਣੇ ਪਿੰਡਾਂ ਸ਼ਹਿਰਾਂ ਦਾ ਨਾਮ ਦੱਸੋ, ਹਾਲਾਤ ਦੱਸੋ ਜੀ, ਕਿਵੇਂ ਮੀਂਹ ਪਾਣੀ, ਕਿੱਦਾਂ ਬਾਰਿਸ਼ਾਂ ਬਣੀਆਂ ਹੋਈਆਂ ਨੇ। ਸਾਰੇ ਕੰਮ ਤੇ ਜਾ ਰਹੇ ਹੋ, ਜਿਹੜਾ ਜੋਬ ਵਾਲੇ ਨੇ ਕਿ ਘਰੇ ਬੈਠੇ ਨੇ? ਹਾਂ, ਤੇ ਸਾਰੇ ਆਪਣਾ ਰਿਵਿਊ ਦਿਓ ਜੀ, ਕਿਉਂਕਿ ਬਾਰਿਸ਼ਾਂ ਨੇ ਭਾਈ ਕੀਤਾ ਹੋਇਆ ਬਹੁਤ ਮਾੜਾ ਹਾਲਾਤ। ਪੰਜਾਬ ਦਾ ਬਹੁਤ ਮਾੜਾ ਹਾਲਾਤ ਕੀਤਾ ਹੁਆ ਹੈ ਪੰਜਾਬ ਕਾ। ਸੋ ਚਲੋ, ਜਿੱਦਾਂ ਵੀ ਪਰਮਾਤਮਾ ਨੂੰ ਮਨਜ਼ੂਰ, ਆਪਾਂ ਨੇ ਅੱਜ ਵਿਚਾਰੇ ਡੋਗੀਆਂ ਦੀ ਵੀ ਰੋਟੀ ਲਾਉਣੀ ਹੈਗੀ ਜੀ। ਉਹ ਵੀ ਨਾ ਕਿਉਂਕਿ ਆਪਣੀ ਆਸ ਤੇ ਬੈਠੇ ਹੁੰਦੇ ਆ ਵੀ ਚਲੋ ਮੈਨੂੰ ਰੋਟੀ ਪਾਣੀ ਮਿਲੇ, ਹਨਾ। ਲੈ ਵੀ ਆਪਾਂ ਚੱਕ ਲਈ ਪਰਾਤ, ਹੁਣ ਗੁੰਨਾਂਗੇ ਆਟਾ। ਸੋ ਤੁਸੀਂ ਸਾਰੇ ਬਹੁਤ ਵਧੀਆ ਜੀ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਅੱਜ ਨਾ ਦਿਮਾਗ ਤੇ ਕੋਈ ਗੱਲ ਜਿਹੀ ਦੀ ਟੈਨਸ਼ਨ ਹੋਈ ਹੋਈ ਸੀ, ਮੈਂ ਕਿ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੀਦੀ ਹੈ ਮੈਨੂੰ ਇਹ ਚੀਜ਼ਾਂ। ਤੇ ਤੁਸੀਂ ਸਾਰੇ ਦੱਸਿਓ ਜੀ, ਕਿੱਥੇ ਕਿੱਥੇ ਮੀਂਹ ਦੇ ਹਾਲਾਤ ਹੋਏ ਹੋਏ ਆ। ਬਟ ਆਪਣੇ ਅੱਜ ਪਹਿਲਾਂ ਤਾਂ ਚਲੋ ਕੱਲ੍ਹ ਸੋਹਣੀ ਧੁੱਪ ਸੀ, ਅੱਜ ਫੇਰ ਉਹੀ ਹਾਲਤ ਹੋ ਗਈ, ਹੈ ਨਾ। ਤੇ ਬਾਕੀ ਮੈਂ ਅੱਜ ਕਈ ਗੱਲਾਂ ਤੇ ਮੈਂ ਲੜਨਾ ਵੀ ਹੈਗਾ, ਠੀਕ ਆ, ਬਹੁਤ ਹਾਲਾਤਾਂ ਤੇ ਮੈਂ ਲੜਨਾ ਵੀ ਹੈਗਾ ਅੱਜ।